ਕਲ ਤਰਨ ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਕਲ ਤਰਨ ਗੁਰੂ ਨਾਨਕ ਆਇਆ, ਕਲ ਤਰਨ ਗੁਰੂ ਨਾਨਕ ਆਇਆ, ਕਲ ਤਰਨ ਗੁਰੂ ਨਾਨਕ ਆਇਆ।
ਮਹਾਰਾਜ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਲਈ ਧਿਆਈ, ਗੁਰੂ ਰਾਮਦਾਸ ਲਈ ਧਿਆਈ, ਅਰਜਨ ਹਰਿ ਦੀ ਧਿਆਈ ਹੈ। ਜਿਸ ਡਿਠੇ ਸਭੇ ਦੁਖ ਜਾਏ, ਗੁਰੂ ਤੇਗ ਬਹਾਦਰ ਸਿਮਰਿਐ, ਕਾਲ ਲੋਹ ਲੱਗਿਆ ਬਾਬਾ ਪਾਤਸ਼ਾਹ। ਕਲਗੀਧਰ ਦਸ਼ਮੇਸ਼ ਪਿਤਾ ਜੀ ਸਭ ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰ ਨਾਜ਼ਰ ਲੱਗੀ ਹੈ। ਧੰਨ ਸ੍ਰੀ ਗੁਰੂ ਗ੍ਰੰਥ ਜੀ ਦੇ ਪਾਠ ਵਾਸਤੇ ਬੋਲਣਾ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਟੀਆਂ, ਜੱਪੀਆਂ, ਤਪੀਆਂ, ਨਾਮ ਜਪਿਆ, ਵੰਡ ਛਕਿਆ, ਗੁਰੂ ਕਲਾ ਇੱਕੋ ਬਖਸ਼ੇ। ਅੱਜ ਦਿੱਤਾ ਤਿੰਨਾਂ ਦੀ ਕਮਾਈ ਦਾ ਧਿਆਨ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ, ਭੁਜੰਗੀਆਂ ਨੇ ਧਾਰਮਿਕ ਸੰਸਥਾ ਤੇ ਵੰਡ ਕਰ ਖੋਪੜੀਆਂ ਲਹਾਈਆਂ, ਚੜ੍ਹ ਕਰੀਆਂ, ਤੁਹਾਡੇ ਤੋਂ ਨਾਰੇ ਦਰਵਾਜ਼ੇ ਬਣ ਦੁਆਰੇ ਸੱਚੇ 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 ਗੁਰੂ ਸਾਹਿਬ ਜੀ। ਮੁਖੋਂ ਅਸੀਸ ਨਹੀਂ ਉਤਾਰੀ, ਤੇਰਾ ਭਾਣਾ ਮਿੱਠਾ ਕਰਕੇ ਮੰਨਿਆ, ਗੁਰਦੁਆਰਿਆਂ ਦੀ ਸੇਵਾ ਤੇ ਕੀਤੀ। ਇਹਨਾਂ ਦੀ ਕਮਾਈ ਦਾ ਧਿਆਨ ਬੋਲਣਾ ਜੀ।
ਵਾਹਿਗੁਰੂ ਜੀ।
ਪੰਜੇ ਤਖਤਾਂ ਸਰਬੱਤ ਗੁਰਦੁਆਰਿਆਂ ਸੋਭਾ ਕੀਤਾ, ਗੁਰੂ ਕੇ ਨਿਸ਼ਾਨਾਂ ਦਾ ਧਿਆਨ ਬੋਲਣਾ ਜੀ।
ਵਾਹਿਗੁਰੂ।
ਹੱਥਾਂ ਚ ਕੀ ਅਰਦਾਸ ਬੇਨਤੀ ਹੈ ਮਹਾਰਾਜ, ਸੰਗਤ ਦੀ ਪਹਿਲੀ ਜੋਤ ਹਾਜ਼ਰ ਹਜ਼ੂਰ ਸਾਹਿਬ। ਗੁਰੂ ਨਾਨਕ ਦੇਵ ਜੀ ਅਵਤਾਰ ਦਾ ਗੁਰਪੁਰਬ ਨੂੰ ਮਨਾਉਂਦੇ ਹਨ ਸੰਗਤਾਂ ਸੀਮਾ ਨਗਰ ਸਾਰੇ ਪ੍ਰਾਂਤ ਤੋਂ ਹੁੰਦੀਆਂ ਹੋਈਆਂ ਇਹ ਟਾਈਮ ਗੁਰੂ ਘਰ ਬਾਹਰ ਮਾ ਪਹੁੰਚੀ ਸੰਗਤਾਂ ਸੱਚੇ ਪਾਤਸ਼ਾਹ ਆਦੇਸ਼। ਇਹ ਟਾਈਮ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਸਦਕੇ ਅਨੁਸਾਰ ਸੱਚੇ ਪਾਤਸ਼ਾਹ ਮਹਾਰਾਜ ਸਰੋਪਿਆਂ ਦੀ ਭੇਟ ਕੀਤੀ ਗਈ ਹੈ ਤੁਹਾਨੂੰ ਗੁਰੂ ਨਾਨਕ ਦੇਵ ਜੀ ਨੂੰ ਵਾਪਸ ਤੁਹਾਡੀ ਸੰਗਤਾਂ ਦਾ ਪ੍ਰਸਾਦ ਹਾਜ਼ਰ ਪਿਆ। ਆਪ ਹਾਜ਼ਰ ਨਾਜ਼ਰ ਹੋ ਕੇ ਮਹਾਰਾਜ ਸੱਚੇ ਪਾਤਸ਼ਾਹ ਕੜਾਹ ਪ੍ਰਸਾਦ ਦੀ ਹਾਜ਼ਰ ਪਈ ਹੈ। ਹੁਣ ਭੋਗ ਲਾਓ ਮਹਾਰਾਜ। ਭੋਗ ਲੱਗਾ, ਚਾਹ ਦਾ ਲੰਗਰ ਵੀ ਹਾਜ਼ਰ ਪਿਆ, ਮਹਾਰਾਜ ਚਾਹ ਵੀ ਛਕੋ ਮਹਾਰਾਜ, ਤੁਹਾਡੀ ਕਿਰਪਾ ਸਦਕੇ ਅਨੁਸਾਰ। ਅਜੇ ਭੋਗ ਲੱਗਿਆ ਪ੍ਰਸਾਦ ਸੰਗਤਾਂ ਵਿੱਚ ਵਰਤੇ, ਜੋ ਮਾਈ ਭਾਈ ਛਕੇ, ਕਲਾ ਸੋਢੀ ਵਰਤੇ, ਚੜ੍ਹਦੀ ਕਲਾ ਵਿੱਚ ਰੱਖੋ, ਚੜ੍ਹਦੀ ਕਲਾ ਜੀਵਨ ਬਖਸ਼ੋ, ਬਾਬਾ ਜੀ ਦੇ ਸਰੀਰ ਦੀ ਨਿਗਾਹ ਕਰੋ, ਭਜਨ ਬੰਦਗੀ ਨਾਲ ਜੋੜ ਕੇ ਰੱਖਣਾ, ਮਹਾਰਾਜ ਦੁੱਗਣੀ ਤਰੱਕੀ ਬਖਸ਼ੋ, ਮਹਾਰਾਜ ਕਿਰਪਾ ਕਰੋ, ਮਿਹਰਾਂ ਦੇ ਕਰਕੇ ਸਾਥ ਆਪ ਬਾਣੀ ਦੇ ਨਾਲ ਜੋੜ ਕੇ ਰੱਖਣਾ, ਕਾਰੋਬਾਰ 'ਚ ਵਾਧਾ ਤਰੱਕੀ ਤੰਦਰੁਸਤੀ ਬਖਸ਼ੋ, ਮਹਾਰਾਜ ਸਾਰੇ ਸੰਗਤ ਦੀ ਮਿਹਰ ਦੀ ਨਿਗਾਹ ਕਰੋ, ਤੁਹਾਡੇ ਚਰਨਾਂ ਦੀ ਪ੍ਰੀਤ ਓਟ ਅਲਾਇਸ ਲੈ ਕੇ ਗੁਰੂ ਘਰ ਪਹੁੰਚੇ ਮਹਾਰਾਜ ਜੀ ਨਾਲ। ਸੋਈ ਪਹਿਲੇ ਮੇਲਿਓ ਜਿਨ੍ਹਾਂ ਮਿਲਿਆ ਤਾਂ ਤੁਹਾਡਾ ਨਾਮ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। Waheguru ji ਕਾ ਖਾਲਸਾ, Waheguru ji ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।